ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹਦੇ ਵਿੱਚ ਉਗਰਾਹਾਂ ਨੇ ਜੀ, ਟਿਕੈਤ ਸਾਹਿਬ ਨੇ, ਰਾਜੇਵਾਲ ਸਾਹਿਬ ਨੇ, ਤੇ ਉਹਨਾਂ ਵੱਲੋਂ ਕੱਲ ਮੋਗਾ ਦੇ ਵਿੱਚ Mahapanchayat ਕੀਤੀ ਜਾਵੇਗੀ।
ਦੇਖੋ, ਜਿਹੜੀਆਂ ਮਹਾਪੰਚਾਇਤਾਂ ਪਹਿਲਾਂ ਵੀ ਹੋਈਆਂ ਨੇ, ਇੱਕ ਟੋਹਾਣੇ 'ਚ ਹੋਈ, ਇੱਕ Khanauri Border ਤੇ ਹੋਈ। ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ ਵਿੱਚ ਸਾਰੀਆਂ ਹੀ ਵੱਡੀਆਂ ਪਾਰਟੀਆਂ ਦੇ ਆਗੂ ਸ਼ਾਮਲ ਨੇ, ਇਹ 30 ਤੋਂ ਵੱਧ ਨੇ ਜਥੇਬੰਦੀਆਂ। ਜਿਹੜੀਆਂ Pandher ਹੋਰਾਂ ਦੇ ਨਾਲ ਤੇ Dallewal ਹੋਰਾਂ ਦੇ ਨਾਲ ਇਹ ਤਾਂ ਦੋ ਹੀ ਨੇ ਜਾਂ ਤਿੰਨ ਹੋਣਗੀਆਂ। ਹੁਣ ਕੱਲ ਜਿਹੜੀ Mahapanchayat ਹੋਣ ਲੱਗੀ ਹੈ, ਇਹਦੇ ਵਿੱਚ ਇਹਨਾਂ ਦੇ ਕੌਮੀ ਆਗੂ Rakesh Tikait ਵੀ ਪਹੁੰਚ ਰਹੇ ਨੇ। ਜਦੋਂ ਕੱਲ ਇਕੱਠ ਹੋਵੇਗਾ, ਉਦੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੰਨਾ ਕੁ ਹੁੰਦਾ ਇਹਨਾਂ ਦੀ ਆਸ ਤੇ ਪੂਰਾ ਜਾਂ ਉਸ ਤੋਂ ਵੱਧ ਹੁੰਦਾ ਜਾਂ ਘੱਟ ਹੁੰਦਾ, ਤਾਂ ਕੱਲ ਪਤਾ ਲੱਗੇਗਾ। ਇਹਨਾਂ ਦਾ ਕਹਿਣਾ ਕਿ ਕੱਲ Mahapanchayat ਤੋਂ ਬਾਅਦ ਨਵੇਂ ਪ੍ਰੋਗਰਾਮਾਂ ਦਾ ਐਲਾਨ ਕੀਤਾ ਜਾਵੇਗਾ। ਕੱਲ ਵਾਲੇ ਕੀ ਕਰਦੇ ਆ ਪਤਾ ਨਹੀਂ, ਪਰ ਇਹ ਗੱਲ ਚਰਚਾ ਦਾ ਵਿਸ਼ਾ ਕਿ ਅੱਡ ਅੱਡ ਕਿਉਂ ਲੱਗੇ ਪਏ ਨੇ।
Akali Dal ਦੇ ਵਫਦ ਵੱਲੋਂ ਅੱਜ Jathedar ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਕਿ ਗੱਲਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਇੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਕੀਤੀ ਗਈ ਹੈ ਵੀ ਕੁਝ ਕੁ ਸਾਡੇ ਪੁਆਇੰਟ ਨੇ ਜਿਹਨੂੰ ਲੈ ਕੇ ਅਸੀਂ ਹੱਲ ਕਰ ਰਹੇ ਹਾਂ, ਕੁਝ ਵਿਧੀ ਵਿਧਾਨ ਹੁੰਦੇ ਉਹਨਾਂ ਦੇ, ਉਸ ਤੋਂ ਬਾਅਦ ਕਹਿੰਦੇ ਅਸਤੀਫਾ ਅਸੀਂ ਕਮੇਟੀ ਮੀਟਿੰਗ ਸੱਦਾਂਗੇ 3-4 ਦਿਨ ਦੇ ਵਿੱਚ, ਫਿਰ ਅਸੀਂ ਉਸ ਫੈਸਲੇ ਨੂੰ ਦੇਖਾਂਗੇ ਜੀ ਕਿਵੇਂ ਲੈਣਾ ਜੀ।
ਇਹ ਜਿਹੜਾ ਸਾਰਾ ਕੁਝ ਹੈ, ਇਹਨੂੰ ਇਹਨਾਂ ਦੇ ਬਹੁਤ ਸਾਰੇ ਸਾਥੀ ਡਰਾਮਾ ਕਰਾਰ ਦਿੰਦੇ ਨੇ। ਜਦੋਂ ਸੁਖਬੀਰ ਸਿੰਘ ਨੇ ਅਸਤੀਫਾ ਦਿੱਤਾ ਸੀ, ਉਦੋਂ ਨਹੀਂ ਤੁਹਾਨੂੰ ਪਤਾ ਸੀ ਕਿ ਇਹਦੇ ਵਿੱਚ ਆਹ ਕਾਨੂੰਨੀ ਅੜਚਨ ਆ ਸਕਦੀ ਹੈ। ਇਹਨਾਂ ਨੇ Jathedar ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਅਸੀਂ ਸਾਰੇ ਪੱਖ ਉਹਨਾਂ ਨੂੰ ਰਿਕਾਰਡ ਦੇ ਮੁਤਾਬਕ ਦੱਸ ਦਿੱਤੇ ਨੇ। ਆ 2 ਦਿਨ ਪਹਿਲਾਂ ਸੁਖਬੀਰ ਸਿੰਘ ਨੇ ਮੁਕਤਸਰ ਦੀ ਧਰਤੀ ਤੇ ਬੋਲਿਆ, ਉਹ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਬੋਲਿਆ ਗਿਆ ਕਿ ਇਹਨਾਂ ਲੋਕਾਂ ਨੇ ਅਜੇ ਤੱਕਰ ਕੋਈ ਸਬਕ ਨਹੀਂ ਸਿੱਖਿਆ ਤੇ ਜਿਹੜਾ ਭੱਜਣ ਤੋਂ ਕਹਿੰਦੇ ਡਰਦੇ ਆ, ਅਸਲ ਦੇ ਵਿੱਚ ਜਿਹੜਾ ਵਿਸ਼ਵ ਪੱਧਰ ਤੇ ਕੀਰਤਨ ਦੇ ਰਾਹੀਂ ਵਪਾਰ ਹੋ ਰਿਹਾ ਹੈ, ਉਹ ਕੁਰਸੀ ਛੱਡਣ ਨਹੀਂ ਦਿੰਦਾ।
ਬਾਗੀ Akali ਉਹਨਾਂ ਨੇ ਵੀ ਸੁਰਜੀਤ ਸਿੰਘ ਰੱਖੜਾ ਦੀ ਰਿਹਾਇਸ਼ ਦੇ ਉੱਤੇ ਢਿੱਲੋਂ ਸਾਹਿਬ ਮੀਟਿੰਗ ਕੀਤੀ ਹੈ। ਹਾਲਾਂਕਿ ਇਹ ਮੀਟਿੰਗ ਗੁਪਤ ਸੀ, ਲੋਕਾਂ ਨੂੰ ਪਤਾ ਲੱਗਿਆ, 3-4 ਪੱਤਰਕਾਰ ਉੱਥੇ ਪਹੁੰਚੇ ਤਾਂ ਕੁਝ ਕੁ ਗੱਲਾਂ ਬਾਹਰ ਸਾਹਮਣੇ ਆਈਆਂ ਨੇ ਜੀ।
ਇਹ ਮੀਟਿੰਗ 3 ਦਿਨਾਂ ਤੋਂ ਸਾਰਿਆਂ ਨੂੰ ਪਤਾ ਸੀ ਕਿ ਉੱਥੇ ਹੋ ਰਹੀ ਹੈ। ਇਹ ਮੀਟਿੰਗ ਕੋਈ ਬੰਦ ਕਮਰਾ ਨਹੀਂ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਬਕਾਇਦਾ ਸਪੀਕਰ ਲਾ ਕੇ ਉਹਨਾਂ ਨੇ ਖੁੱਲੇ ਵਿਹੜੇ ਦੇ ਵਿੱਚ ਕੀਤੀ ਹੈ।
ਕੇਂਦਰ ਵੱਲੋਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਤੋਂ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਅਧਿਕਾਰ ਖੋਹ ਕੇ ਉੱਥੇ ਆਪਣਾ ਮੁੱਖ ਸਕੱਤਰ ਲਗਾ ਦਿੱਤਾ ਗਿਆ ਜੀ, ਤੇ ਹੁਣ ਸਾਰੀ ਪਾਰਟੀਆਂ ਵਿਰੋਧ ਕਰ ਰਹੀਆਂ ਨੇ ਵੀ ਇਹ ਗਲਤ ਹੈ ਤੇ ਚੰਡੀਗੜ੍ਹ ਤੇ ਇਕੱਲਾ ਪੰਜਾਬ ਦਾ ਹੱਕ ਹੈ ਜੀ।
ਦੇਖੋ, ਸਾਰੀਆਂ ਪਾਰਟੀਆਂ ਵਿਰੋਧ ਤਾਂ ਕਰਦੀਆਂ, ਕਦੇ ਸਾਂਝੇ ਰੂਪ 'ਚ ਤੁਸੀਂ ਜਾ ਕੇ ਕੇਂਦਰ ਦੀ ਸਰਕਾਰ ਨਾਲ ਗੱਲ ਕੀਤੀ ਹੈ? ਭਾਵੇਂ ਇੱਥੇ ਕਾਂਗਰਸੀਆਂ ਦਾ ਰਾਜ ਰਿਹਾ ਹੋਵੇ, ਭਾਵੇਂ ਅਕਾਲੀਆਂ ਦਾ ਤੇ ਭਾਵੇਂ ਹੁਣ ਵਾਲੇ ਇਹ ਆਮ ਆਦਮੀ ਪਾਰਟੀ ਦਾ, ਕਦੇ ਇਹ ਸਿਰ ਜੋੜ ਕੇ ਸਾਂਝੇ ਮੁੱਦੇ ਤੇ ਤਾਂ ਬਹਿੰਦੀ ਨਹੀਂ।
Sukhpal Singh Khaira ਵੱਲੋਂ ਕਿਸਾਨਾਂ ਦੇ ਹੱਕ 'ਚ ਖੜੇ ਨੇ ਤੇ ਉਹਨਾਂ ਕਹਿਣਾ ਕਿ ਕਾਂਗਰਸ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਖੜੀ ਹੈ, ਤੇ ਦੂਜੇ ਪਾਸੇ ਉਹਨਾਂ ਨੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਵੀ ਘੇਰਿਆ ਜੀ।
Sukhpal Singh Khaira ਜਿਹੜੇ ਹੈਗੇ ਨੇ, ਉਹ ਲਗਾਤਾਰ ਮੁੱਦੇ ਚੁੱਕਣ ਦੇ ਵਿੱਚ ਮਾਸਟਰ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਜੀ। ਸੋ ਸਭ ਤੋਂ ਪਹਿਲਾਂ ਖਬਰ ਲਾਂਗੇ ਜੀ ਕਿਸਾਨਾਂ ਨੂੰ ਲੈ ਕੇ, ਜਿੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹਦੇ ਵਿੱਚ ਉਗਰਾਹਾਂ ਨੇ ਜੀ, ਟਿਕੈਤ ਸਾਹਿਬ ਨੇ, ਰਾਜੇਵਾਲ ਸਾਹਿਬ ਨੇ, ਤੇ ਉਹਨਾਂ ਵੱਲੋਂ ਕੱਲ ਮੋਗਾ ਦੇ ਵਿੱਚ Mahapanchayat ਕੀਤੀ ਜਾਵੇਗੀ ਜੀ।
ਦੇਖੋ, ਜਿਹੜੀਆਂ ਮਹਾਪੰਚਾਇਤਾਂ ਪਹਿਲਾਂ ਵੀ ਹੋਈਆਂ ਨੇ, ਇੱਕ ਟੋਹਾਣੇ 'ਚ ਹੋਈ, ਇੱਕ Khanauri Border ਤੇ ਹੋਈ। ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ ਵਿੱਚ ਸਾਰੀਆਂ ਹੀ ਵੱਡੀਆਂ ਪਾਰਟੀਆਂ ਦੇ ਆਗੂ ਸ਼ਾਮਲ ਨੇ, ਖਾਸ ਕਰ ਜੋਗਿੰਦਰ ਸਿੰਘ ਉਗਰਾਹਾਂ, ਇਸੇ ਤਰ੍ਹਾਂ ਬਲਵੀਰ ਸਿੰਘ ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ, ਇਹਨਾਂ ਦੇ ਹੋਰ ਤਮਾਮ ਵੱਡੇ ਆਗੂ, ਇਹ 30 ਤੋਂ ਵੱਧ ਨੇ ਜਥੇਬੰਦੀਆਂ ਜਿਹੜੀਆਂ Pandher ਹੋਰਾਂ ਦੇ ਨਾਲ ਤੇ Dallewal ਹੋਰਾਂ ਦੇ ਨਾਲ ਇਹ ਤਾਂ ਦੋ ਹੀ ਨੇ ਜਾਂ ਤਿੰਨ ਹੋਣਗੀਆਂ। ਇੱਕ ਅੱਧੀ ਮਹਾ ਖਾਪ ਪੰਚਾਇਤ ਹਰਿਆਣੇ ਵਾਲੀ ਹੈ। ਹੁਣ ਕੱਲ ਜਿਹੜੀ Mahapanchayat ਹੋਣ ਲੱਗੀ ਹੈ, ਇਹਦੇ ਵਿੱਚ ਇਹਨਾਂ ਦੇ ਕੌਮੀ ਆਗੂ Rakesh Tikait ਵੀ ਪਹੁੰਚ ਰਹੇ ਨੇ, ਹਰਿਆਣੇ ਦੇ ਆਗੂ ਵੀ ਆ ਰਹੇ ਨੇ, ਕਈ ਹੋਰ ਰਾਜਾਂ ਤੋਂ ਵੀ ਦੱਸਿਆ ਜਾ ਰਿਹਾ। ਪਹੁੰਚਦੇ ਕਿੰਨੇ ਕੁ ਉਹ ਤਾਂ ਸਵੇਰੇ ਪਤਾ ਲੱਗੇਗਾ।
ਪਰ ਇਹ Mahapanchayat ਤੋਂ ਪਹਿਲਾਂ ਇੱਕ 5 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਨ੍ਹਾਂ ਨੇ ਪੂਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਔਰ ਅੱਜ ਤੱਕ ਵੀ ਉਹ ਸਾਰਾ ਮੌਕੇ ਦਾ ਸੀਨ ਦੇਖ ਰਹੇ ਨੇ, ਕਿਉਂਕਿ ਉਹਨਾਂ ਦੇ ਮੁਤਾਬਕ ਇਕੱਠ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਗਿਣਿਆ ਨਹੀਂ ਜਾਂਦਾ ਹੁੰਦਾ। ਜਦੋਂ ਕੱਲ੍ਹ ਇਕੱਠ ਹੋਵੇਗਾ ਉਦੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੰਨਾ ਕੁ ਹੁੰਦਾ ਇਹਨਾਂ ਦੀ ਆਸ ਤੇ ਪੂਰਾ ਜਾਂ ਉਸ ਤੋਂ ਵੱਧ ਹੁੰਦਾ ਜਾਂ ਘੱਟ ਹੁੰਦਾ, ਤਾਂ ਕੱਲ੍ਹ ਪਤਾ ਲੱਗੇਗਾ। ਇਹਨਾਂ ਦਾ ਕਹਿਣਾ ਕਿ ਕੱਲ੍ਹ Mahapanchayat ਤੋਂ ਬਾਅਦ ਨਵੇਂ ਪ੍ਰੋਗਰਾਮਾਂ ਦਾ ਐਲਾਨ ਕੀਤਾ ਜਾਵੇਗਾ ਤਾਂ ਕਿ ਉਹਦੇ ਉੱਤੇ ਪਹਿਰਾ ਦਿੱਤਾ ਜਾ ਸਕੇ। ਹੁਣ ਇੱਕ ਐਲਾਨ ਟਰੈਕਟਰ ਮਾਰਚ ਦਾ ਇਹਨਾਂ ਨੇ ਸਰਵਨ ਸਿੰਘ Pandher ਨੇ ਦਿੱਤਾ, ਮਹਾਪੰਚਾਇਤਾਂ ਉਹਨਾਂ ਨੇ ਵੀ ਕਰ ਲਈਆਂ। ਕੱਲ੍ਹ ਵਾਲੇ ਕੀ ਕਰਦੇ ਆ ਪਤਾ ਨਹੀਂ, ਪਰ ਇਹ ਗੱਲ ਚਰਚਾ ਦਾ ਵਿਸ਼ਾ ਕਿ ਅੱਡ ਅੱਡ ਕਿਉਂ ਲੱਗੇ ਪਏ ਨੇ, ਇਹ ਇੱਕ ਕਿਉਂ ਨਹੀਂ ਕਰਦੇ, ਇਕੱਠੇ ਕਿਉਂ ਨਹੀਂ ਹੁੰਦੇ? ਤੇ ਤੁਸੀਂ ਉਹਨਾਂ ਦੇ ਪ੍ਰੋਗਰਾਮ ਤੋਂ ਪਹਿਲਾਂ ਇੱਕ ਨਵਾਂ ਪ੍ਰੋਗਰਾਮ ਦੇ ਦਿਓ, ਇਸ ਤਰ੍ਹਾਂ ਟਰੈਕਟਰ ਮਾਰਚ ਕਰਾਂਗੇ, ਕਰ ਲਓ। ਪਹਿਲਾਂ ਕਿਹੜਾ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਚੱਲਦੇ ਨਹੀਂ, ਹੁਣ ਕਹਿੰਦੇ ਆ ਕਿ ਜੀ ਦਿੱਲੀ ਨਹੀਂ, ਆਪੋ ਆਪਣੇ ਰਾਜਾਂ ਦੇ ਵਿੱਚ ਟਰੈਕਟਰ ਮਾਰਚ ਹੋ ਜਾਣਗੇ, ਇਹ 'ਚ ਕੋਈ ਸ਼ੱਕ ਨਹੀਂ। ਜਿਹੜੇ ਉਧਰ ਵੀ ਬੈਠੇ ਨੇ, ਕਿਉਂਕਿ 2 ਦਿਨ ਪਹਿਲਾਂ ਇੱਕ ਵੱਡਾ ਇਕੱਠ ਖਨੌਰੀ ਤੇ ਹੋਇਆ ਸੀ, ਉਹ ਲੋਕ ਵੀ ਜਿਵੇਂ Dallewal ਸਾਹਿਬ ਦੀ ਸਥਿਤੀ ਹੈ, ਉਹਨਾਂ ਨਾਲ ਭਾਵੁਕਤਾ ਸਿੰਪਥੀ ਹੈ ਤੇ ਮਾਰਚ ਉਹ ਵੀ ਹੋ ਜਾਏਗਾ। ਜਿਹੜੀ ਕੱਲ੍ਹ Mahapanchayat ਮੋਗੇ ਦੇ ਵਿੱਚ ਹੋਣ ਜਾ ਰਹੀ ਹੈ, ਇਹਦਾ ਟਰੈਕਟਰ ਮਾਰਚ ਤਾਂ ਕੱਲ੍ਹ ਹੀ ਹੋ ਜਾਏਗਾ, ਕਿਉਂਕਿ ਬਹੁਤ ਸਾਰੇ ਕਿਸਾਨ ਟਰੈਲੀਆਂ ਤੇ ਆਉਣਗੇ, ਬੱਸਾਂ ਤੇ ਤੇ ਹੋਰ ਸਾਧਨਾਂ ਤੇ। ਪਤਾ ਨਹੀਂ ਕਿੱਥੇ ਕਿ ਇਹਨਾਂ ਦੀ ਹਉਮੈ ਦੀ ਖੇਡ ਖੜੀ ਹੈ, ਇਹ ਇਕੱਠੇ ਹੋ ਕੇ ਤੁਰਦੇ ਨਹੀਂ। ਉਹ Dallewal ਉਹਨਾਂ ਤੇ ਇਲਜ਼ਾਮ ਲਾਉਂਦੇ ਆ ਕਿ ਅਸੀਂ ਆਉਣ ਦਾ ਯਤਨ ਕੀਤਾ, ਉਹਨਾਂ ਨੇ ਸਾਨੂੰ ਨਾਲ ਲੈਣ ਦਾ ਯਤਨ ਨਹੀਂ ਕੀਤਾ। ਹਾਲਾਂਕਿ ਇੱਕ ਮੀਟਿੰਗ ਦੇ ਵਿੱਚ ਮੇਰਾ ਖਿਆਲ ਹੈ ਕਿ ਇਹਨਾਂ ਦੇ ਨਾਲ Pandher ਹੋਰੀਂ ਬੈਠੇ ਵੀ ਦੇਖੇ ਗਏ ਸੀ। ਉਧਰੋਂ ਉਹਨਾਂ ਨੇ ਕਹਿਤਾ ਕਿ ਪਹਿਲਾਂ ਅਸੀਂ ਟਰੈਕਟਰ ਮਾਰਚ ਕਰਾਂਗੇ, ਫਿਰ ਉਸ ਤੋਂ ਅਗਲਾ ਪ੍ਰੋਗਰਾਮ ਦੇਵਾਂਗੇ। ਪਰ ਜਿਹੜੀ ਸਥਿਤੀ ਇਸ ਵੇਲੇ Jagjit ਸਿੰਘ Dallewal ਸਾਹਿਬ ਦੀ ਆ, ਉਹ ਕੋਈ ਬਹੁਤੀ ਉਹਨਾਂ ਦੀ ਫੇਵਰ 'ਚ ਨਹੀਂ ਲੱਗਦੀ। ਡਾਕਟਰ ਸੁਭਾਇਮਾਨ ਸਿੰਘ ਦੀ ਟੀਮ ਨੇ ਆਨਲਾਈਨ ਕੱਲ੍ਹ ਸਾਰੀਆਂ ਰਿਪੋਰਟਾਂ ਦੇਖਣ ਤੋਂ ਬਾਅਦ ਮੌਕੇ ਦਾ ਜਾਇਜ਼ਾ ਲਿਆ। ਉਹਨਾਂ ਨੂੰ ਬਹੁਤ ਟਾਈਮ ਹੋ ਗਿਆ, 1.5 ਮਹੀਨੇ ਦਾ ਟਾਈਮ ਹੋ ਗਿਆ ਕੁਝ ਖਾਧਿਆਂ, ਇੱਕ ਬੰਦੇ ਦਾ ਸਿਰੜ ਹੈ, ਪਰ ਜੋਸ਼ ਦੇ ਨਾਲ ਇਕੱਲਾ ਕੁਝ ਨਹੀਂ ਹੁੰਦਾ, ਹੋਸ਼ ਵੀ ਨਾਲ ਚਾਹੀਦਾ।
ਮੇਰਾ ਖਿਆਲ ਅਜਿਹੇ ਮਾਮਲੇ ਦੇ ਵਿੱਚ ਇਹਨਾਂ ਨੂੰ ਫਿਰ ਥੋੜ੍ਹਾ ਜਿਹਾ ਹੋਸ਼ ਤੋਂ ਵੀ ਲੈ ਕੇ ਕੰਮ ਚੱਲਣਾ ਪਵੇਗਾ। ਬਹੁਤ ਸਾਰਿਆਂ ਨੇ ਆ ਕੇ ਕਹਿਤਾ ਕਿ Dallewal ਸਾਹਿਬ, ਤੁਸੀਂ ਸਾਡੀ ਗੱਲ ਮੰਨੋ। Dallewal ਸਾਹਿਬ ਅੰਮ੍ਰਿਤਧਾਰੀ ਨੇ ਤੇ ਜੇ ਸੰਗਤ ਕਹਿੰਦੀ ਹੈ ਤਾਂ ਮੰਨ ਲੈਣਾ ਚਾਹੀਦਾ ਸੀ। ਤਖਤਾਂ ਦੇ ਜਥੇਦਾਰਾਂ ਸਾਹਿਬ ਨੂੰ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਤੁਸੀਂ ਆਦੇਸ਼ ਕਰ ਦਿਓ ਕਿ ਸਾਡੀ ਗੱਲ ਸੁਣੀ ਜਾਵੇ। ਹੁਣ ਸਥਿਤੀ ਬਹੁਤ ਨਾਜ਼ੁਕ ਹੈ। ਇਹ ਨਾਜ਼ੁਕ ਸਥਿਤੀ ਦੇ ਵਿੱਚ ਕੋਈ ਵੀ ਆਪਣੇ ਸਿਰ ਨਹੀਂ ਲੈਣਾ ਚਾਹੁੰਦਾ। ਆਪਾਂ ਬੇਨਤੀ ਹੀ ਕਰ ਸਕਦੇ ਹਾਂ ਕਿ Dallewal ਸਾਹਿਬ, ਤੁਸੀਂ ਪੁਰਾਣੇ ਆਗੂ ਹੋ, ਲੰਬਾ ਸਮਾਂ ਕਿਸਾਨੀ ਸੰਘਰਸ਼ ਕੀਤਾ, ਥੋੜ੍ਹਾ ਜਿਹਾ ਤੁਸੀਂ ਵੀ ਸੰਗਤ ਦੀ ਗੱਲ ਮੰਨਣ ਦਾ ਯਤਨ ਕਰੋ। ਬਾਕੀ ਮਰਜ਼ੀ ਉਹਨਾਂ ਦੀ ਆ। ਹਾਲਤ ਬਹੁਤ ਨਾਜ਼ੁਕ ਹਾਲਤਾਂ ਨੂੰ ਪਹੁੰਚ ਚੁੱਕੀ ਹੈ।
ਜੀ। ਸੋ ਨਾਲ ਹੀ ਗੱਲ ਕਰਾਂਗੇ ਜੀ, Akali Dal ਦੇ ਵਫਦ ਵੱਲੋਂ ਅੱਜ Jathedar ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕਿ ਗੱਲਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ? ਇੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਕੀਤੀ ਗਈ ਹੈ ਵੀ ਕੁਝ ਕੁ ਸਾਡੇ ਪੁਆਇੰਟ ਨੇ ਜਿਹਨੂੰ ਲੈ ਕੇ ਅਸੀਂ ਹੱਲ ਕਰ ਰਹੇ ਹਾਂ, ਕੁਝ ਵਿਧੀ ਵਿਧਾਨ ਹੁੰਦੇ ਉਹਨਾਂ ਦੇ, ਉਸ ਤੋਂ ਬਾਅਦ ਕਹਿੰਦੇ ਅਸਤੀਫਾ ਅਸੀਂ ਕਮੇਟੀ ਮੀਟਿੰਗ ਸੱਦਾਂਗੇ 3-4 ਦਿਨ ਦੇ ਵਿੱਚ, ਫਿਰ ਅਸੀਂ ਉਸ ਫੈਸਲੇ ਨੂੰ ਦੇਖਾਂਗੇ ਜੀ ਕਿਵੇਂ ਲੈਣਾ ਜੀ।
ਪਹਿਲਾਂ ਤਾਂ ਇਹ ਜਿਹੜਾ ਸਾਰਾ ਕੁਝ ਹੈ, ਇਹਨੂੰ ਇਹਨਾਂ ਦੇ ਬਹੁਤ ਸਾਰੇ ਸਾਥੀ ਡਰਾਮਾ ਕਰਾਰ ਦਿੰਦੇ ਨੇ। 2 ਦਸੰਬਰ ਤੋਂ ਲੈ ਕੇ ਅੱਜ 8 ਜਨਵਰੀ 'ਚ ਆਪਾਂ ਫਿਰਦੇ ਹਾਂ, 35-36 ਦਿਨ ਇਸ ਗੱਲ ਨੂੰ ਹੋ ਗਏ। ਆ ਜਿਹੜਾ ਕੁਝ ਤੁਸੀਂ ਅੱਜ ਦੱਸਣ ਲੱਗੇ ਹੋ, ਜਦੋਂ ਸੁਖਬੀਰ ਸਿੰਘ ਨੇ ਅਸਤੀਫਾ ਦਿੱਤਾ ਸੀ ਉਦੋਂ ਨਹੀਂ ਤੁਹਾਨੂੰ ਪਤਾ ਸੀ ਕਿ ਇਹਦੇ ਵਿੱਚ ਆਹ ਕਾਨੂੰਨੀ ਅੜਚਨ ਆ ਸਕਦੀ ਹੈ? ਦੂਜੇ ਇਹ ਗੱਲ ਕਹਿੰਦੇ ਨੇ ਜਿਹੜੇ ਇਹਨਾਂ ਤੋਂ ਉਲਟ ਨੇ। ਪਹਿਲਾਂ ਮੈਂ ਇਹਨਾਂ ਦੀ ਗੱਲ ਨਿਬੇੜ ਦਿਆਂ। ਇਹਨਾਂ ਨੇ Jathedar ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਅਸੀਂ ਸਾਰੇ ਪੱਖ ਉਹਨਾਂ ਨੂੰ ਰਿਕਾਰਡ ਦੇ ਮੁਤਾਬਕ ਦੱਸ ਦਿੱਤੇ ਨੇ। ਇਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆਂ, ਪਰਮਜੀਤ ਸਿੰਘ ਸਰਨਾ, SGPC member Ram Singh, ਉਹਨਾਂ ਦਾ ਸਕੱਤਰ ਕੁਲਵੰਤ ਸਿੰਘ ਅਤੇ ਇਹਨਾਂ ਦੇ ਜਿਹੜੇ ਸਲਾਹਕਾਰ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਇਹ ਸਾਰੇ ਹਾਜ਼ਰ ਸਨ। ਉਹਨਾਂ ਨੇ ਕਿਹਾ ਕਿ ਸਾਨੂੰ ਤਖਤ ਦਾ ਤਾਂ ਸਾਰੇ ਫੈਸਲੇ ਮਨਜ਼ੂਰ ਨੇ। ਤੇ ਫਿਰ ਜਿਹੜਾ ਕੁਛ ਆ 2 ਦਿਨ ਪਹਿਲਾਂ ਸੁਖਬੀਰ ਸਿੰਘ ਨੇ ਮੁਕਤਸਰ ਦੀ ਧਰਤੀ ਤੇ ਬੋਲਿਆ, ਉਹ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਬੋਲਿਆ ਗਿਆ ਹੈ। ਅਸੀਂ ਨਹੀਂ ਕਹਿੰਦੇ ਇਹ। ਦੂਜੇ ਆਗੂ ਸਵਾਲ ਚੱਕਦੇ ਆ। ਇਹ ਕਹਿੰਦੇ ਕਿ ਜਦੋਂ ਇਹ ਕਾਨੂੰਨੀ ਅੜਚਨ ਬਾਰੇ ਆਇਆ ਸੀ ਤਾਂ ਐਡਵੋਕੇਟ ਮਨਜੀਤ ਸਿੰਘ ਖਹਿਰਾ ਵੀ ਨਾਲ ਹੁੰਦੇ ਸੀ।
ਤੇ ਫਿਰ ਖਹਿਰਾ ਸਾਹਿਬ ਤਾਂ ਹੈਗੇ ਆ, ਉਹ ਤਾਂ ਅੱਜ ਵੀ ਕਹੀ ਜਾਂਦੇ ਆ ਕਿ ਮੇਰੇ ਕੋਲੇ ਆ ਜਾਣ, ਮੈਂ ਸਮਝਾ ਦਿੰਦਾ ਕਿ ਗੱਲ ਕੀ ਹੁੰਦੀ ਹੈ। ਉਹ ਕਹਿੰਦੇ ਜੀ ਜਿਹੜਾ ਚੋਣ ਕਮਿਸ਼ਨ ਨੂੰ ਦੇਣ ਵਾਲਾ ਫਾਰਮ ਹੈ ਜਨਤਕ ਕਰ ਦੇਣਾ ਚਾਹੀਦਾ, ਜਿਹੜੀ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ ਭਾਈ Amritpal Singh ਤੇ ਹੋਰ। ਇਹਦੇ ਵਿੱਚ ਮੇਰੇ ਖਿਆਲ ਤੁਹਾਨੂੰ ਤਾਂ ਕੋਈ ਸਮੱਸਿਆ ਹੋਣੀ ਨਹੀਂ ਚਾਹੀਦੀ। ਲੋਕਾਂ 'ਚ ਇਹ ਗੱਲ ਹੈ ਕਿ ਪਹਿਲਾਂ ਇਹਨਾਂ ਨੇ ਕਿਹਾ ਕਿ ਅਸੀਂ ਮੁਕਤਸਰ ਦੇ ਵਿੱਚ ਕੋਈ ਕਾਨਫਰੰਸ ਨਹੀਂ ਕਰਨੀ, ਤੇ ਜਦੋਂ ਭਾਈ Amritpal Singh ਦੇ ਪਿਤਾ ਨੇ ਐਲਾਨ ਕਰਤਾ ਕਿ ਇਸ ਤੇ ਕਰਾਂਗੇ, ਉਦੋਂ ਫਿਰ ਇਹਨਾਂ ਨੂੰ ਇਉਂ ਲੱਗਿਆ ਕਿ ਮਾਘੀ ਦਾ ਇਕੱਠ ਕਿਤੇ ਉਹਦਾ ਫਾਇਦਾ ਭਾਈ Amritpal Singh ਤੇ ਭਾਈ ਸਰਬਜੀਤ ਸਿੰਘ ਖਾਲਸਾ ਹੀ ਨਾ ਉਠਾ ਜਾਣ, ਉਹ ਵੀ ਸਾਡੇ ਏਰੀਏ 'ਚ ਆ ਕੇ। ਜਿਵੇਂ ਸੁਖਬੀਰ ਸਿੰਘ ਨੇ ਕਹਿਤਾ ਕਿ ਤੁਸੀਂ ਪਹਿਲਾਂ ਰੈਲੀ 'ਚ ਆਇਓ, ਮੱਥਾ ਫੇਰ ਟੇਕਿਓ, ਤੇ ਦੂਜੇ ਇਸ ਗੱਲ ਦੇ ਉੱਤੇ ਇਲਜ਼ਾਮ ਲਾਉਂਦੇ ਆ ਕਿ ਲੋਕ ਫਤਿਹਗੜ੍ਹ ਸਾਹਿਬ ਸ਼ਹਾਦਤਾਂ ਨੂੰ ਸਜਦਾ ਕਰਨ ਜਾਂਦੇ ਆ। ਮੁਕਤਸਰ ਸਾਹਿਬ ਜਿਹੜੇ 40 ਮੁਕਤੇ ਗੁਰੂ ਤੋਂ ਬੇਮੁਖ ਹੋ ਗਏ ਆ ਗਏ ਸੀ, ਉਹਨਾਂ ਦੀ ਟੁੱਟੀ ਗੰਢੀ ਜੁੜੀ ਸੀ ਗੁਰੂ ਨਾਲ ਦੁਬਾਰਾ, ਤੇ ਉਹਨਾਂ ਦਾ ਵਿਦਾਵਾ ਗੁਰੂ ਸਾਹਿਬ ਦੇ ਕੋਲ ਸੀ, ਜਿਹੜਾ ਭਾਈ ਮਹਾ ਸਿੰਘ ਦੇ ਅੱਖਾਂ ਸਾਹਮਣੇ ਪਾੜਿਆ, ਤੇ ਤੁਸੀਂ ਤਾਂ ਉਲਟ ਪਾਸੇ ਨੂੰ ਤੁਰ ਪਏ। ਹੁਣ Akali Dal ਦਾ ਵਫਦ ਉਹ ਕਹਿੰਦੇ ਆ ਕਿ ਜਿਹੜੀ ਚੀਮਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅਸੀਂ ਸਾਰੇ ਪਹਿਲੂ Jathedar ਸਾਹਿਬ ਨੂੰ ਜਾਣੂ ਕਰਾਏ, ਇਹਦੇ ਵਿੱਚ ਕਾਨੂੰਨੀ ਕਿੱਥੇ ਨੁਕਸਾਨ ਹੋ ਸਕਦਾ ਸਾਡਾ। ਹੁਣ Jathedar ਸਾਹਿਬ ਆਪਦੇ ਤੌਰ ਤੇ ਸੱਦ ਕੇ ਕਾਨੂੰਨੀ ਮਾਹਰਾਂ ਤੋਂ ਪੁੱਛ ਲੈਣਗੇ, ਅਜੇ ਥੋੜ੍ਹੇ ਜਿਹੇ ਦਿਨ ਹੋਰ ਦੇ ਦਿਓ। ਪਹਿਲਾਂ ਜਿਹੜੇ ਤੁਸੀਂ ਦਿਨ ਲਏ ਸਵਾ ਮਹੀਨਾ ਲੰਘਾਤਾ, ਇਹਦੇ ਵਿੱਚ ਕੁਛ ਨਾ ਕੀਤਾ। ਸੋ ਸਾਰੀਆਂ ਧਿਰਾਂ ਆਪੋ ਆਪਣੇ ਤਰੀਕੇ ਨਾਲ Jathedar ਸਾਹਿਬ ਨੂੰ ਮਿਲ ਰਹੀਆਂ ਨੇ, ਤੇ Jathedar ਸਾਹਿਬ ਆਪਣਾ ਫੈਸਲਾ ਜਦੋਂ ਸੁਣਾਉਣਗੇ, ਦੇਖਦੇ ਹਾਂ Jathedar ਸਾਹਿਬ ਦਾ ਫੈਸਲਾ ਕੀ ਆਉਂਦਾ। ਤੇ ਆਮ ਤੌਰ ਤੇ ਕਿਹਾ ਜਾਂਦਾ ਕਿ ਉਹ ਸਾਰੀਆਂ ਧਿਰਾਂ ਨੂੰ ਮਨਜ਼ੂਰ ਹੋਣਾ ਚਾਹੀਦਾ ਹੈ, ਪਰ ਅਜੇ ਤੱਕ ਤਾਂ ਜਿਹੜੇ ਇਹ ਲੋਕ ਨੇ Jathedar ਸਾਹਿਬ ਦੇ ਫੈਸਲੇ ਤੋਂ ਜੋ 2 ਦਸੰਬਰ ਨੂੰ ਕਿਹਾ ਸੀ, ਇਹ ਆਨਾਕਾਨੀ ਅਪਣਾ ਰਹੇ ਨੇ। ਆ ਹੁਣ ਫੇਰ 2 ਦਿਨ ਪਹਿਲਾਂ Jathedar ਸਾਹਿਬ ਨੇ ਕਹਿਤਾ ਪਹਿਲਾਂ ਫੈਸਲਾ ਮੰਨੋ, ਆਨਾਕਾਨੀ ਨਹੀਂ ਚਾਹੀਦੀ। ਤੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ 'ਚ ਵੀ ਉਹਨਾਂ ਨੇ ਕਹਿਤਾ ਕਿ ਇਹ ਫੈਸਲਾ ਅਕਾਲ ਤਖਤ ਕਰੇਗਾ, ਤੁਹਾਡੀ ਕਮੇਟੀ ਨਹੀਂ ਮੰਨੀ ਜਾਏਗੀ, ਤੇ ਤੁਹਾਡੇ ਪੱਲੇ ਕੀ ਆ ਫਿਰ?
ਸੋ ਬੜੀ ਅਜੀਬ ਕਿਸਮ ਦੀ ਸਥਿਤੀ ਹੈ। ਇੱਕ ਵਾਰ ਫੇਰ ਇਸ ਪੰਜਾਬ ਨੂੰ ਕਿਤੇ ਉਸੇ ਬਲਦੀ ਭੱਠੀ 'ਚ ਨਾ ਧੱਕ ਦਿਓ ਜਿਹਦੀ ਤੁਸੀਂ ਕਦੇ ਜਾਂਚ ਵੀ ਨਹੀਂ ਕਰਾਈ। ਤੇ ਦੇਖਿਓ, ਪੰਜਾਬ ਨੇ ਪਹਿਲਾਂ ਬਹੁਤ ਨੁਕਸਾਨ ਝੱਲ ਲਿਆ, ਦੁਬਾਰਾ ਨਾ ਉਸ ਪਾਸੇ ਵੱਲ ਤੋਰ ਦਿਓ। ਆਮ ਜਿਹੜੇ ਮਾਹਰ ਨੇ ਸਿਆਸੀ, ਧਾਰਮਿਕ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਲੋਕਾਂ ਨੇ ਅਜੇ ਤੱਕਰ ਕੋਈ ਸਬਕ ਨਹੀਂ ਸਿੱਖਿਆ ਤੇ ਜਿਹੜਾ ਭੱਜਣ ਤੋਂ ਕਹਿੰਦੇ ਡਰਦੇ ਆ, ਅਸਲ ਦੇ ਵਿੱਚ ਜਿਹੜਾ ਵਿਸ਼ਵ ਪੱਧਰ ਤੇ ਕੀਰਤਨ ਦੇ ਰਾਹੀਂ ਵਪਾਰ ਹੋ ਰਿਹਾ ਹੈ, ਉਹ ਕੁਰਸੀ ਛੱਡਣ ਨਹੀਂ ਦਿੰਦਾ।
ਜੀ। ਸੋ ਦੂਜੇ ਪਾਸੇ ਜਿਹੜੇ ਬਾਗੀ Akali, ਉਹਨਾਂ ਨੇ ਵੀ ਸੁਰਜੀਤ ਸਿੰਘ ਰੱਖੜਾ ਦੀ ਰਿਹਾਇਸ਼ ਦੇ ਉੱਤੇ ਢਿੱਲੋਂ ਸਾਹਿਬ ਮੀਟਿੰਗ ਕੀਤੀ ਹੈ। ਹਾਲਾਂਕਿ ਇਹ ਮੀਟਿੰਗ ਗੁਪਤ ਸੀ, ਲੋਕਾਂ ਨੂੰ ਪਤਾ ਲੱਗਿਆ, ਤਿੰਨ ਚਾਰ ਪੱਤਰਕਾਰ ਉੱਥੇ ਪਹੁੰਚੇ ਤਾਂ ਕੁਝ ਕੁ ਗੱਲਾਂ ਬਾਹਰ ਸਾਹਮਣੇ ਆਈਆਂ ਨੇ ਜੀ।
ਇਹ ਮੀਟਿੰਗ 3 ਦਿਨਾਂ ਤੋਂ ਸਾਰਿਆਂ ਨੂੰ ਪਤਾ ਸੀ ਕਿ ਉੱਥੇ ਹੋ ਰਹੀ ਹੈ। ਇਹ ਮੀਟਿੰਗ ਕੋਈ ਬੰਦ ਕਮਰਾ ਨਹੀਂ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਬਕਾਇਦਾ ਸਪੀਕਰ ਲਾ ਕੇ ਉਹਨਾਂ ਨੇ ਖੁੱਲ੍ਹੇ ਵਿਹੜੇ ਦੇ ਵਿੱਚ ਕੀਤੀ ਹੈ। ਇਹ ਵੀ ਪਤਾ ਲੱਗਿਆ ਕਿ ਉਹਨਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਵੀ ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਆਪਣੇ ਵੱਲੋਂ ਕੀਤਾ ਸੀ। ਇਹਦੇ ਵਿੱਚ ਇਹਨਾਂ ਦੇ ਸਾਰੇ ਆਗੂ ਆਏ ਨੇ, ਕੀ ਢੀਂਡਸਾ ਸਾਹਿਬ, ਪਰਮਿੰਦਰ, ਇਸੇ ਤਰ੍ਹਾਂ ਬੀਬੀ ਜਗੀਰ ਕੌਰ, Jathedar ਪੰਜੋਲੀ, ਸੰਤਾ ਸਿੰਘ ਉਮੈਦਪੁਰੀ, ਰਣਧੀਰ ਰੱਖੜਾ, ਇਸੇ ਤਰ੍ਹਾਂ ਤੇਜਿੰਦਰ ਸੰਧੂ ਤੇ ਜਿਹੜੇ ਪ੍ਰਮੁੱਖ ਆਗੂ ਇਸ ਨਾਲ ਨੇ ਭਾਈ ਮਨਜੀਤ ਸਿੰਘ ਹੋਰੇ ਤੇ ਹੋਰ, ਉਹ ਸਾਰੇ ਦੇ ਸਾਰੇ ਇਹਦੇ ਵਿੱਚ ਆਏ ਨੇ। ਇਹਨਾਂ ਸਾਰਿਆਂ ਲੋਕਾਂ ਨੇ ਇੱਕ ਤਾਂ ਗੱਲ ਇਹ ਕਹੀ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਡਟ ਕੇ ਖੜ੍ਹੇ ਹਾਂ ਤੇ ਡਟ ਕੇ ਖੜ੍ਹੇ ਰਹਾਂਗੇ, ਉਹਨਾਂ ਦਾ ਹਰ ਹੁਕਮ ਮੰਨਾਂਗੇ, ਪਹਿਲਾਂ ਵੀ ਮੰਨਿਆ। ਕੁਝ ਵਿਚਾਰਾਂ ਦੇ ਵਿੱਚ ਵਖਰੇਵੇਂ ਵੀ ਆਏ ਤੇ ਕਿਹਾ ਕੀ ਗਿਆ ਕਿ ਅਸੀਂ ਇੱਕ ਤਾਂ ਮੁੱਖ ਦਫ਼ਤਰ ਬਣਾਈਏ ਆਪਣੀ ਪਾਰਟੀ ਦਾ, ਤਾਂ ਕਿ ਸਾਰਿਆਂ ਨੂੰ ਉਹਦਾ ਪਤਾ ਲੱਗ ਸਕੇ। ਸਰਬਜੀਤ ਹੋਰਾਂ ਦੀ ਪਾਰਟੀ ਦੇ ਮਾਮਲੇ ਵਿੱਚ ਵੀ ਰਲਵੇਂ ਮਿਲਵੇਂ ਵਿਚਾਰ ਸੀ, ਕਿਸੇ ਦੇ ਹੱਕ 'ਚ, ਕਿਸੇ ਦੇ ਥੋੜ੍ਹੇ ਜਿਹੇ ਢਿੱਲੇ ਜਾਂ ਵਿਰੋਧ 'ਚ ਕਹਿ ਲਓ। ਪੰਜੋਲੀ ਹੋਰਾਂ ਨੇ ਉੱਥੇ ਕਹਿਤਾ ਕਿ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ ਉਹਨਾਂ ਨੂੰ ਵੀ ਬੁੱਕਲ ਚ ਲੈਣਾ ਚਾਹੀਦਾ, ਭਾਵ ਇਸ਼ਾਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲ ਸੀ।
ਇਹਨਾਂ ਨੇ ਕਿਹਾ ਕਿ ਅਸੀਂ ਹੁਣ ਲਗਾਤਾਰ ਪੰਜਾਬ ਦੇ ਵਿੱਚ ਮੀਟਿੰਗਾਂ ਕਰਾਂਗੇ, ਮੀਟਿੰਗਾਂ ਕਰਕੇ ਲੋਕਾਂ ਨੂੰ ਸਾਰੀ ਅਸਲੀਅਤ ਤੋਂ ਜਾਣੂ ਕਰਾਵਾਂਗੇ ਤੇ ਦੱਸਾਂਗੇ ਕਿ 2 ਤਰੀਕ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲਾ ਸੁਣਾਇਆ ਸੀ, ਅਸੀਂ ਤਾਂ ਇਨ ਬਿਨ ਉਹਦੇ ਤੇ ਫੁੱਲ ਚੜ੍ਹਾਤੇ ਤੇ ਜਿਹੜੇ ਦੂਜੇ ਨੇ ਉਹ ਭੱਜ ਗਏ। ਉਹਨਾਂ ਨੂੰ ਹੁਣ ਤਾਂ Jathedar ਸਾਹਿਬ ਭਗੌੜਾ ਕਰਾਰ ਦੇਣ, ਉਹਨਾਂ ਨੇ Jathedar ਸਾਹਿਬਾਨ ਦੀ ਕੋਈ ਗੱਲ ਮੰਨੀ ਨਹੀਂ। ਸਾਰੇ ਆਗੂ ਇਹਦੇ ਵਿੱਚ ਕੱਲਾ ਕੱਲਾ ਆ ਕੇ ਬੋਲੇ ਨੇ ਤੇ ਉਹਨਾਂ ਨੇ ਆਪਣੀ ਇਹੀ ਗੱਲ ਕਹੀ ਹੈ। ਅਜੇ ਵੀ ਉਹਨਾਂ ਦੀ ਮੀਟਿੰਗ ਚੱਲਦੀ ਪਈ ਹੈ। ਸੋ ਉਹਨਾਂ ਨੇ ਵੀ ਕਹਿਤਾ, ਜਿਵੇਂ ਅੱਜ ਇਹ ਬਾਦਲ ਦਲ ਵਾਲਿਆਂ ਦਾ ਦਲ ਜਿਹੜਾ ਹੈਗਾ ਮਿਲ ਕੇ ਆਇਆਗਾ, ਉਹ ਕਹਿੰਦੇ ਅਸੀਂ ਵੀ Jathedar ਸਾਹਿਬ ਨੂੰ ਅਗਲੇ ਦਿਨਾਂ ਦੇ ਵਿੱਚ ਫੇਰ ਮਿਲਣ ਜਾ, ਪਹਿਲਾਂ ਵੀ ਮਿਲ ਕੇ ਆਏ ਹਾਂ। ਅਸੀਂ ਤਾਂ ਸਿਰਫ ਉਹਨਾਂ ਨੂੰ ਇਹੀ ਕਿਹਾ ਕਿ ਤੁਹਾਡੀ ਸਾਰੀ ਗੱਲ ਅਸੀਂ ਤਾਂ ਮੰਨ ਲਈ ਤੇ ਜਿਹੜੇ ਭਗੌੜੇ ਹੋਏ ਨੇ ਉਹਨਾਂ ਬਾਰੇ ਤੁਸੀਂ ਆਪ ਵਿਚਾਰ ਕਰਨਾ, ਦੇਖਣਾ। ਸੋ ਮੇਰਾ ਖਿਆਲ ਹੈ ਕਿ ਇਸ ਵੇਲੇ ਹੋ ਸਕਦਾ ਇਹ ਮਾਘੀ ਦੇ ਉੱਤੇ ਕਾਨਫਰੰਸ ਕਰਦੇ ਆ ਕਿ ਨਹੀਂ ਕਰਦੇ ਪਤਾ ਨਹੀਂ, ਪਰ ਜਿਵੇਂ Akali Dal ਦੇ ਵਿੱਚ ਇਸ ਤਰ੍ਹਾਂ ਦਾ ਰਫੜ ਪੈ ਗਿਆ, ਜਿੰਨਾ ਮੇਰੀ ਸਿਆਸੀ ਸੂਝ-ਬੂਝ ਹੈ ਜਾਂ ਪੱਤਰਕਾਰੀ ਦਾ ਤਜਰਬਾ ਹੈਗਾ 3 ਦਹਾਕਿਆਂ ਦਾ, ਉਹਦੇ ਮੁਤਾਬਕ ਮੇਰਾ ਨਹੀਂ ਲੱਗਦਾ ਕਿ Akali Dal ਫੇਰ ਇਸੇ ਤਰੀਕੇ ਨਾਲ ਪੈਰਾਸਰ ਹੋ ਸਕਦਾ ਹੈ। ਪਹਿਲਾਂ ਵੀ ਇਹਨਾਂ ਨੇ ਨੁਕਸਾਨ ਕਰਾ ਲਿਆ ਔਰ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਬਰਕਰਾਰ ਨਹੀਂ ਰੱਖੀ ਜਾਂਦੀ, ਇਹ ਜਿੰਨਾ ਮਰਜ਼ੀ ਕਰ ਲੈਣ, ਇਹਨਾਂ ਦਾ ਇਸ ਤਰੀਕੇ ਨਾਲ ਆਮ ਵਿਦਵਾਨਾਂ ਦੀ ਨਜ਼ਰ ਵਿੱਚ ਇਹ ਹੈ ਕਿ ਪਤਾ ਨਹੀਂ ਇਹ ਕਿੱਧਰ ਨੂੰ ਤੁਰ ਪਏ ਨੇ, ਇਹਨਾਂ ਦੇ ਪੈਰ ਨਹੀਂ ਲੱਗਣੇ। 15 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਦੇਖ ਲਓ, ਜਿਹੜੇ ਸਿਆਸੀ ਮਾਹਰ ਕਹਿੰਦੇ ਨੇ ਕਿ Akali Dal ਨਿਮਾਣ ਵੱਲ ਨੂੰ ਹੀ ਗਿਆ, ਉਚਾਨ ਵੱਲ ਨੂੰ ਕਿਵੇਂ ਜਾਣਾ ਇਹਨਾਂ ਤੇ ਨਿਰਭਰ ਕਰਦਾ ਹੈ। ਜੇ ਇਹ ਆਪਣੀਆਂ ਪੁਰਾਣੀਆਂ ਗਲਤੀਆਂ ਨੂੰ ਪਛਤਾਵਾ ਕਰਕੇ ਨਵੇਂ ਵੱਲ ਤੁਰਨ ਦਾ ਯਤਨ ਕਰਨਗੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਕੇਂਦਰ ਵੱਲੋਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਤੋਂ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਅਧਿਕਾਰ ਖੋਹ ਕੇ ਉੱਥੇ ਆਪਣਾ ਮੁੱਖ ਸਕੱਤਰ ਲਗਾ ਦਿੱਤਾ ਗਿਆ ਜੀ, ਤੇ ਹੁਣ ਸਾਰੀ ਪਾਰਟੀਆਂ ਵਿਰੋਧ ਕਰ ਰਹੀਆਂ ਨੇ ਵੀ ਇਹ ਗਲਤ ਹੈ ਤੇ ਚੰਡੀਗੜ੍ਹ ਤੇ ਇਕੱਲਾ ਪੰਜਾਬ ਦਾ ਹੱਕ ਹੈ ਜੀ।
ਦੇਖੋ, ਸਾਰੀਆਂ ਪਾਰਟੀਆਂ ਵਿਰੋਧ ਤਾਂ ਕਰਦੀਆਂ, ਕਦੇ ਸਾਂਝੇ ਰੂਪ 'ਚ ਤੁਸੀਂ ਜਾ ਕੇ ਕੇਂਦਰ ਦੀ ਸਰਕਾਰ ਨਾਲ ਗੱਲ ਕੀਤੀ ਹੈ?
ਭਾਵੇਂ ਇੱਥੇ ਕਾਂਗਰਸੀਆਂ ਦਾ ਰਾਜ ਰਿਹਾ ਹੋਵੇ, ਭਾਵੇਂ ਅਕਾਲੀਆਂ ਦਾ, ਤੇ ਭਾਵੇਂ ਹੁਣ ਵਾਲੇ ਇਹ ਆਮ ਆਦਮੀ ਪਾਰਟੀ ਦਾ, ਕਦੇ ਇਹ ਸਿਰ ਜੋੜ ਕੇ ਸਾਂਝੇ ਮੁੱਦੇ ਤੇ ਤਾਂ ਬਹਿੰਦੀ ਨਹੀਂ। ਜੇ ਬਹਿੰਦੇ ਨੇ ਤਾਂ ਆਪੋ ਆਪਣੇ ਰਸਤੇ ਕੱਢ ਕੇ ਤੁਰ ਪੈਂਦੇ ਨੇ। ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋਇਆ, ਪਹਿਲਾਂ ਵੀ ਬਹੁਤ ਹੋ ਗਿਆ, ਹੁਣ ਵੀ ਹੈ। ਪੰਜਾਬ ਇੱਕ ਅਜਿਹਾ ਸੂਬਾ ਜਿਹਦੀ ਆਪਣੀ ਕੋਈ ਰਾਜਧਾਨੀ ਨਹੀਂ। ਜੇ ਦੂਜੇ ਮੰਗਦੇ ਆ ਤੇ ਕਹਿੰਦੇ ਸਾਨੂੰ ਵੀ ਜਗ੍ਹਾ ਦੇ ਦਿਓ। ਆਪਣਾ ਰਾਜਧਾਨੀ ਦੇ ਉੱਤੇ ਅਧਿਕਾਰ ਕਿਹਨੇ ਛੱਡਿਆ ਜੀ? ਜਦੋਂ 10 ਸਾਲ ਇੱਥੇ Akali ਭਾਜਪਾ ਸਰਕਾਰ ਦਾ ਰਾਜ ਰਿਹਾ ਹੈ ਤੇ ਸਭ ਤੋਂ ਵੱਧ ਚੰਡੀਗੜ੍ਹ ਦੇ ਵਿੱਚ ਦਫ਼ਤਰ ਪੰਜਾਬ ਦੇ ਸਾਰੇ ਤਾਂ ਤੁਸੀਂ ਲੈ ਆਂਦੇ ਬਾਹਰ। ਤੁਸੀਂ ਸਾਰੇ ਜਿਹੜੇ ਅੱਜ ਵਿਰੋਧ ਕਰਦੇ ਹੋ, ਕਾਂਗਰਸੀ, Akali, ਭਾਜਪਾਈ, ਹੋਰ ਜਿਹੜਾ ਭਾਰਤਾ ਵਪਾਰ ਜਿਹੜਾ ਇਹ ਸਾਡਾ ਹੈਗਾ ਜੀ BBMB, Bhakra Beas ਪ੍ਰਬੰਧਕ ਬੋਰਡ, ਤੇ ਇਹਦੇ ਵਿੱਚ 1000 ਦੇ ਕਰੀਬ ਜਿਹੜੀ ਪੰਜਾਬ ਦੀਆਂ ਅਸਾਮੀਆਂ ਨੇ ਉਹ ਭੇਜੀਆਂ ਕਿਉਂ ਨਹੀਂ ਗਈਆਂ? ਸਰਕਾਰਾਂ ਕੀਤੀਆਂ ਸੀ ਤੁਹਾਡੀਆਂ। ਬਹੁਤ ਚਿਰ ਹੋ ਗਿਆ ਤੁਹਾਨੂੰ ਲੋਕਾਂ ਨੂੰ ਗੁੰਮਰਾਹ ਕਰਦਿਆਂ, ਅਸਲੀਅਤ ਦੱਸਦੇ ਨਹੀਂ, ਹੁਣ ਲੋਕ ਗੁੰਮਰਾਹ ਨਹੀਂ ਰਹਿੰਦੇ। ਤੁਸੀਂ ਤਾਂ ਕਿਹਾ ਨਾ ਕੱਲ ਪਰਸੋਂ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿ ਜੀ Akali Dal ਜਾਗ ਪਿਆ। ਤੁਸੀਂ ਤਾਂ ਹੁਣ ਜਾਗੇ ਹੋ, ਲੋਕ ਪਹਿਲਾਂ ਜਾਗ ਪਏ ਆ। ਇਹ ਤਮਾਮ ਗੱਲਾਂ ਨੇ ਜਿਨ੍ਹਾਂ ਬਾਰੇ ਤੁਹਾਡੇ ਕੋਲ ਕੋਈ ਜਵਾਬ ਨਹੀਂ। ਤੁਸੀਂ ਪੰਜਾਬ ਨਾਲ ਖੜੇ ਹੋ ਜਾਂ ਪੰਜਾਬ ਤੋਂ ਬਾਹਰ ਖੜੇ ਹੋ, ਇਹ ਸਾਰੀਆਂ ਚੀਜ਼ਾਂ ਅੱਜ ਸਾਡੇ ਸਾਹਮਣੇ ਨੇ। ਹੁਣ ਇੱਕ ਕਦਮ ਉਹਨਾਂ ਨੇ ਹੋਰ ਚੁੱਕਤਾ, ਇੱਥੇ ਯੂਟੀ ਦੇ ਵਿੱਚ ਮੁੱਖ ਸਕੱਤਰ ਦਾ ਅਹੁਦਾ ਬਣਾਤਾ, ਜਿਹੜਾ ਪੰਜਾਬ ਰਾਜਪਾਲ ਦੇ ਸਲਾਹਕਾਰ ਉਹ ਅਹੁਦਾ ਹੀ ਖਤਮ ਕਰਤਾ। ਤੁਸੀਂ ਹੁਣ ਤੱਕ ਪੰਜਾਬ ਦੇ ਨਾਲ ਧੋਖਾ ਕੀਤਾ, ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ, ਕੋਈ ਘੱਟ ਹੈ ਕੋਈ ਵੱਧ ਹੈ, ਸ਼ਾਮਲ ਸਾਰੇ ਨੇ। ਸੋ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਸੇ ਵੀ ਸਾਂਝੇ ਮੁੱਦੇ ਤੇ ਇੱਕ ਨਹੀਂ ਹੋ ਸਕਦੇ, ਉਹ ਇੱਕ ਇੱਕ ਕਰਕੇ ਪਹਿਲਾਂ ਦਫ਼ਤਰ ਬਾਹਰ ਕਢਾਤੇ ਤੇ ਫਿਰ ਹੁਣ ਮੁੱਖ ਸਕੱਤਰ ਲਾਤਾ।
ਇਹ ਚੀਜ਼ਾਂ ਦੇ ਨਾਲ ਪੰਜਾਬ ਦੇ ਨਾਲ ਧੋਖਾ ਕਰਨ ਵਾਲੇ ਕੌਣ ਹੋ? ਤੁਸੀਂ ਆਪ, ਕਿਉਂਕਿ ਤੁਹਾਡੀ ਕਿਸੇ ਵੀ ਸਾਂਝੇ ਮੁੱਦੇ ਦੇ ਉੱਤੇ ਇਕਜੁੱਟਤਾ ਨਹੀਂ ਰਹੀ। ਯਾਦ ਕਰੋ 2020 ਦਾ ਮੌਸਮ, ਜਦੋਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਨੇ ਤੁਹਾਨੂੰ ਜਾਗਰੂਕ ਕੀਤਾ ਹੈ ਕਿ ਖੇਤੀ ਦੇ ਵਿੱਚ ਤਿੰਨ ਕਾਨੂੰਨ ਬਣਾਏ ਜਾ ਰਹੇ ਨੇ ਜਿਹੜੇ ਬਹੁਤ ਖਤਰਨਾਕ ਨੇ ਪੰਜਾਬ ਵਾਸਤੇ। ਤੁਸੀਂ ਸਾਰੇ ਬੈਠੇ ਸੀ ਉਸ ਮੀਟਿੰਗ 'ਚ, ਕੱਲੇ ਕੱਲੇ ਜਿਵੇਂ ਐਂ ਗੱਲ ਕਰਦੇ ਸੀ, ਅਸੀਂ ਤਾਂ ਖੂਨ ਦੀਆਂ ਨਦੀਆਂ ਵਹਾ ਦਾਂਗੇ ਇੱਥੇ, ਜੇ ਐਂ ਹੋ ਗਿਆ, ਉਹ ਹੋ ਗਿਆ, ਐਂ ਕਰਾਂਗੇ, ਉਹ ਕਰਾਂਗੇ। ਚਾਹ ਪਾਣੀ ਰਾਜੇਵਾਲ ਸਾਹਿਬ ਦਾ ਪੀਤਾ, ਉੱਠ ਕੇ ਤੁਰੇ, ਕਿਸੇ ਨੇ ਕੋਈ ਗੱਲ ਨਾ ਕੀਤੀ। ਕੋਈ ਸਾਂਝੀ ਮੀਟਿੰਗ ਬਣਾ ਕੇ ਕੇਂਦਰ ਸਰਕਾਰ ਦੇ ਵੱਲ ਨਾ ਤੁਰੇ। ਅਖੀਰ ਉਹ ਕਾਨੂੰਨ ਆ ਗਏ ਤੇ ਵਾਪਸ ਕਿਵੇਂ ਹੋਏ? ਉਹ ਤੁਹਾਡੇ ਕਰਕੇ ਨਹੀਂ ਹੋਏ, ਸਾਰੀਆਂ ਪਾਰਟੀਆਂ ਜਿਹੜੀਆਂ ਸਿਆਸੀ ਨੇ ਪੰਜਾਬ ਦੀਆਂ, ਕਿਸਾਨਾਂ ਦੀ ਆਪਣੀ ਹਿੰਮਤ ਕਰਕੇ ਹੋਏ। ਇਹ ਵੱਖਰੀ ਗੱਲ ਹੈ ਕਿ ਥੋੜ੍ਹਾ ਜਿਹਾ ਜਲਦੀ ਭੱਜਿਆ ਇਹ ਉੱਥੋਂ। ਉਹ ਜਿਹੜੀਆਂ ਚਾਰਟ ਦਿੱਤਾ ਸੀ ਇਹਨਾਂ ਨੂੰ, ਕਿਆ ਮੰਗਾਂ ਤੁਹਾਡੀਆਂ ਮੰਨ ਲਈਆਂ, ਜੇ ਕੁਝ ਸਮਾਂ ਹੋਰ ਬਹਿ ਜਾਂਦੇ ਹੋ ਸਕਦਾ ਉਦੋਂ ਲਾਗੂ ਹੋ ਜਾਂਦੀਆਂ। ਭਾਵ ਜੇ ਉਹਨਾਂ ਤੇ ਠੱਲ ਪਈ ਤਾਂ ਕਿਸਾਨਾਂ ਨੇ ਆਪ, ਹੁਣ ਵੀ ਕਿਸਾਨ ਆਪਣੀ ਲੜਾਈ ਆਪ ਲੜ ਰਹੇ ਨੇ, ਇਹ ਸਿਰਫ ਹਾਜ਼ਰੀ ਲਵਾਉਣ ਜਾਂਦੇ ਨੇ ਸਾਰੇ। ਜਿਵੇਂ ਇਹਨਾਂ ਨੂੰ ਹੀ ਕਿਸਾਨਾਂ ਦਾ ਬਹੁਤ ਜ਼ਿਆਦਾ ਦੁੱਖ ਹੈਗਾ। ਜੇ ਤੁਸੀਂ ਸੁਹਿਰਦ ਹੁੰਦੇ ਤਾਂ ਸ਼ਾਇਦ ਪੰਜਾਬ ਸੂਬੇ ਤੋਂ ਸੂਬੀ ਵੀ ਨਾ ਬਣਦਾ।
ਜੀ। ਸੋਢਲ ਸਾਹਿਬ, ਦੂਜੇ ਪਾਸੇ Sukhpal Singh Khaira ਵੱਲੋਂ ਕਿਸਾਨਾਂ ਦੇ ਹੱਕ 'ਚ ਖੜੇ ਨੇ ਤੇ ਉਹਨਾਂ ਕਹਿਣਾ ਕਿ ਕਾਂਗਰਸ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਖੜੀ ਹੈ, ਤੇ ਦੂਜੇ ਪਾਸੇ ਉਹਨਾਂ ਨੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਵੀ ਘੇਰਿਆ ਜੀ।
Sukhpal Singh Khaira ਜਿਹੜੇ ਹੈਗੇ ਨੇ, ਉਹ ਲਗਾਤਾਰ ਮੁੱਦੇ ਚੁੱਕਣ ਦੇ ਵਿੱਚ ਮਾਸਟਰ ਨੇ। ਇਹ ਜਿਹੜੇ ਮੁੱਦੇ ਕਿਸਾਨਾਂ ਵਾਲਾ ਵੀ ਮੁੱਦਾ, ਉਹ ਕਹਿੰਦੇ ਇਹ ਇਕੱਠਾ ਹੈ, ਇਹ 'ਚ ਕੇਂਦਰ ਤੇ ਪੰਜਾਬ ਸਰਕਾਰ ਦੋਵੇਂ ਡਰਾਮੇ ਕਰ ਰਹੀਆਂ ਨੇ। ਜੇ ਸੱਚਮੁੱਚ ਇਹ ਸੁਹਿਰਦ ਨੇ ਤੇ ਫਿਰ ਮਨਾਓ। ਭਗਵੰਤ ਮਾਨ ਦੀ ਉਹਨਾਂ ਨੇ ਇਸ ਗੱਲ 'ਚ ਆਲੋਚਨਾ ਕੀਤੀ ਹੈ ਕਿ ਉਹ ਸੂਬੇ ਦੇ ਮੁੱਖ ਮੰਤਰੀ ਨੇ, ਉਹ ਸਾਂਝੇ ਤੌਰ ਤੇ ਇੱਕ ਸਰਬ ਪਾਰਟੀ ਮੀਟਿੰਗ ਕਿਉਂ ਨਹੀਂ ਸੱਦਦੇ ਤੇ ਕਦੇ ਪ੍ਰਧਾਨ ਮੰਤਰੀ ਤੋਂ ਜਾਂ ਗ੍ਰਹਿ ਮੰਤਰੀ ਤੋਂ ਟਾਈਮ ਲੈ ਕੇ ਮਸਲਾ ਹੱਲ ਕਰਾਉਣ। ਅੱਜ 11 ਮਹੀਨੇ ਦੇ ਕਰੀਬ ਸਮਾਂ ਹੋ ਗਿਆ ਸ਼ੰਭੂ ਤੇ Khanauri Border ਤੇ ਕਿਸਾਨਾਂ ਨੂੰ ਬੈਠਿਆਂ, ਉਹਨਾਂ ਨੇ ਜਾਨੀ ਨੁਕਸਾਨ ਵੀ ਕਰਾ ਲਿਆ, ਬਹੁਤ ਸਾਰੇ ਕਿਸਾਨਾਂ ਦਾ ਸਿਹਤ ਪੱਖੋਂ ਵੀ ਨੁਕਸਾਨ ਹੋ ਗਿਆ।
ਪਰ ਸਰਕਾਰਾਂ ਜਿਹੜੀਆਂ ਨੇ ਚੁੱਪਚਾਪ ਬੈਠੀਆਂ ਨੇ। ਜਿਹੜੀ ਗੱਲ ਇਹ ਕਹਿੰਦੇ ਹੁੰਦੇ ਸੀ ਅਸੀਂ ਤਾਂ ਆਹ ਗੱਲ ਕਰ ਦਿਆਂਗੇ, ਉਹ ਤਾਂ ਕੋਹਾਂ ਦੂਰ ਹੋ ਗਈ। ਤੇ ਹੁਣ ਤਾਂ ਫਿਰ ਸਰਕਾਰ ਦਿੱਲੀ ਦੇ ਵਿੱਚ ਨਵੀਂ ਸਰਕਾਰ ਬਣਾਉਣ ਵਾਸਤੇ ਜਾ ਬੈਠੀ ਹੈ। 5 ਫਰਵਰੀ ਨੂੰ ਪਤਾ ਲੱਗੂਗਾ, 8 ਫਰਵਰੀ ਨੂੰ, ਕਿ ਉੱਥੇ ਕਿਹਦੀ ਸਰਕਾਰ ਆਉਂਦੀ ਹੈ। ਇਹਨਾਂ ਦੇ ਉੱਥੇ ਗਿਆਂ ਦਾ ਕੁਝ ਪੱਲੇ ਵੀ ਪਵੇਗਾ ਕਿ ਨਹੀਂ। ਪੰਜਾਬ ਉਦੋਂ ਤੱਕ ਪੈਰਾਂ ਤੇ ਨਹੀਂ ਆਉਂਦਾ ਜਦੋਂ ਇਹਨਾਂ ਦੇ ਆਪਣੇ ਲੋਕ, ਇਹਨਾਂ ਦੀਆਂ ਆਪਣੀ ਸਿਆਸੀ ਪਾਰਟੀਆਂ, ਇਹਨਾਂ ਦੇ ਇਹ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਨਹੀਂ ਆਉਂਦੇ। ਸਵਾਰਥ ਬਹੁਤ ਨੇ ਇਹਨਾਂ ਦੇ, ਇਸ ਕਰਕੇ ਸਵਾਰਥ ਮੂਹਰੇ ਹੈ। ਨਹੀਂ ਤਾਂ ਕੋਈ ਗੱਲ ਸੀ ਜਦੋਂ 2004 ਚ ਗੁਆਂਢੀ ਰਾਜਾਂ ਨੂੰ, ਪਹਾੜੀ ਰਾਜਾਂ ਨੂੰ ਸਪੈਸ਼ਲ ਪੈਕੇਜ ਦਿੱਤੇ ਹੈ ਤੇ ਜਿਹੜੇ ਉੱਥੇ ਸਰਕਾਰ ਦੇ ਵਿੱਚ ਭਾਈਵਾਲ ਸੀ ਉਹਨਾਂ ਨੇ ਇਸ ਪੰਜਾਬ ਵਾਸਤੇ ਕਹਿਣਾ ਬਹੁਤ ਹੈ ਕਿ ਅਸੀਂ ਪੰਜਾਬ ਪਿੱਛੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਕਿਹੜਾ ਸਪੈਸ਼ਲ ਪੈਕੇਜ ਲਿਆ? ਕੋਈ ਘਰ ਦਾ ਪੈਕੇਜ ਲੈ ਲਿਆ ਹੋਊ, ਉਹ ਜੱਗ ਜ਼ਾਹਰ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।